अब अपने इवेंट
मैं विशेष इसके लिए शाबाशी दूंगी कि हमारा ये जो विरसा है, आप देखेंगे मुझे बहुत अच्छा यहाँ की विशेषता ये लगी, जहाँ पर हमारे पूरे पंजाब में आज तीज का त्योहार मनाया जा रहा है।
आगे जारी करते हुए बस दो मिनट के लिए,
भिन्न भिन्न क्लब्स में, मंदिरों में, अपनी गलियों कॉलोनी में।
दो मिनट, बस दो मिनट।
इसकी विशेषता ये लगी कि इन्होंने पंजाब के विरसा को मुख्य रखा। महिलाओं का जितना भी परिधान है यहाँ पर उन्होंने आ, आ, सिर पर सिर की सिर की सज्जा से, हाथों की सज्जा से, वेशभूषा से सभी को उन्होंने पंजाब के विरसे, यहाँ की संस्कृति को मुख्य रखते हुए इस कार्यक्रम को जिस तरह गूंथा है, मैं धन्यवाद करूंगी। नन्ही नन्ही बच्चियां हमारे पंजाबी परिधान में यूं सज्जित हैं तो अच्छा लगा कि वास्तव में ये विरसा है। इन महिलाओं ने आगे आने वाली पीढ़ी और बहुएं हैं, उनकी सासें भी हैं, ये तो तीन पीढ़ी जब एक मंच के एक आंगन में इस त्योहार को मना रही हैं, तो इसे मैं जहाँ पर साधुवाद देती हूँ, वहीं मैं अवश्य कहूँगी इस प्रकार के कार्यक्रम आने वाले समय में नित्य निरंतर इस प्रकार से ज़रूर सज्जित हों। इसे मैं बधाई भी देती हूँ। और आज मुख्य अतिथि के रूप में इन्होंने मुझे बुलाकर बहुत मान दिया है। हर महिला को सुख सौभाग्य का आशीर्वाद माँ पार्वती से इस सावन के महीने में मैं विशेष।
ਮੈਡਮ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਅ, ਮੇਰਾ ਨਾਮ ਮੰਜੂ ਸ਼ਰਮਾ। ਮੈਂ ਇੱਥੇ ਐਜ਼ ਅ ਚੀਫ ਗੈਸਟ ਆਈ ਸੀ ਤੇ ਅਮਨ ਮੈਮ ਨੇ ਮੈਨੂੰ ਬੁਲਾਇਆ, ਜਿਨ੍ਹਾਂ ਨੇ ਆਨਰਸ ਕੀਤਾ ਤੇ ਬਹੁਤ ਅੱਛਾ ਪ੍ਰੋਗਰਾਮ ਸੀ। ਸਾਉਣ ਦਾ, ਤੀਆਂ ਦਾ ਤਿਉਹਾਰ ਸੀਗਾ। ਕੁੜੀਆਂ ਬਹੁਤ ਸੋਹਣੀਆਂ ਬਣ ਕੇ ਆਈਆਂ ਹੋਈਆਂ ਸੀ, ਇੱਕ ਤੋਂ ਇੱਕ ਸੀਗੀਆਂ। ਸਾਉਣ ਦਾ ਮਹੀਨਾ ਸਪੈਸ਼ਲੀ ਕੁੜੀਆਂ ਆਪਣੇ ਪੇਕੇ ਘਰ ਆਉਂਦੀਆਂ ਨੇ ਤੇ ਹਰੇਕ ਫਰੈਂਡਸ ਨੂੰ ਮਿਲਦੀਆਂ ਆਪਣਿਆਂ ਨੂੰ। ਬਹੁਤ ਸੋਹਣਾ ਤਿਉਹਾਰ ਸੀਗਾ। ਮੈਂ ਪੰਜਾਬ 'ਚ ਇਹੀ ਪ੍ਰਮੋਟ ਕਰੂੰਗੀ, ਚਾਹੇ ਤੁਸੀਂ ਛੋਟਾ ਕਰੋ ਪਰ ਸਾਉਣ ਦਾ ਤਿਉਹਾਰ ਜ਼ਰੂਰ ਮਨਾਓ।
ਕਿੱਦਾਂ ਰਿਹਾ ਅੱਜ ਦਾ ਫੰਕਸ਼ਨ?
ਬਹੁਤ ਵਧੀਆ ਫੰਕਸ਼ਨ ਸੀਗਾ ਤੇ ਸਾਉਣ ਦਾ ਮਹੀਨਾ ਆ ਤੇ ਮੈਂ ਸਾਉਣ ਦਾ ਤਿਉਹਾਰ ਦੇ ਇੱਕ ਬੋਲੀ ਪਾਉਂਗੀ। ਸਾਉਣ ਦਾ ਮਹੀਨਾ ਪੈਂਦੀ ਗਿੱਧੇ 'ਚ ਧਮਾਲ ਵੇ, ਮੁੜ ਜਾ ਸ਼ੌਕੀਨਾ ਮੈਂ ਨਹੀਂ ਜਾਣਾ ਤੇਰੇ ਨਾਲ ਵੇ।
ਰਾਸ਼ੀ ਅਗਰਵਾਲ ਜੀ ਆਏ, ਕਿੱਦਾਂ ਲੱਗਾ?
ਰਾਸ਼ੀ ਅਗਰਵਾਲ ਮੈਮ ਨੂੰ ਮੈਂ ਪਹਿਲੀ ਵਾਰੀ ਮਿਲੀ, ਬਹੁਤ ਅੱਛਾ ਲੱਗਿਆ, ਬਹੁਤ ਹੀ ਡਾਊਨ ਟੂ ਅਰਥ ਨੇ, ਬਹੁਤ ਅੱਛਾ ਲੱਗਿਆ। ਐਨੀ ਮੈਮ ਨੂੰ ਮਿਲੀ ਮੈਂ ਅੱਜ, ਉਹਨਾਂ ਨਾਲ ਮੈਨੂੰ ਬਹੁਤ ਅੱਛਾ ਲੱਗਿਆ ਮਿਲ ਕੇ। ਬਹੁਤ ਨੇਚਰ ਵਾਈਜ਼ ਬਹੁਤ ਵਧੀਆ ਨੇ, ਬਹੁਤ ਸਾਰੇ ਬਹੁਤ ਵਧੀਆ ਸੀਗੇ, ਸਭ ਨੇ ਬਹੁਤ ਅੱਛਾ ਕੰਮ ਕੀਤਾ। Thank you.
ਦੇਖਣ ਨੂੰ ਮਿਲ ਰਿਹਾ ਪੰਜਾਬੀ ਕਲਚਰ ਦੇਖਣ ਨੂੰ ਮਿਲ ਰਿਹਾ?
ਹਾਂਜੀ, ਪੰਜਾਬੀ ਕਲਚਰ ਬਿਲਕੁਲ ਦੇਖਣ ਨੂੰ ਮਿਲ ਰਿਹਾ। ਸਾਰੀਆਂ ਕੁੜੀਆਂ ਬਹੁਤ ਸੋਹਣੀਆਂ ਬਣ ਕੇ ਆਈਆਂ ਹੋਈਆਂ, ਹਰੇਕ ਇੱਕ ਤੋਂ ਇੱਕ ਆ, ਸਭ ਨੇ ਆਪਣੇ ਪੰਜਾਬੀ ਕਲਚਰ 'ਚ ਹੀ ਆਈਆਂ ਹੋਈਆਂ, ਬਹੁਤ ਸੋਹਣੀਆਂ ਲੱਗ ਰਹੀਆਂ ਸੀਗੀਆਂ।
ਮੈਂ ਇਹੀ ਪ੍ਰਮੋਟ ਕਰੂੰਗੀ ਪੰਜਾਬ ਨੂੰ, ਦੇਖੋ ਪੰਜਾਬ ਦੀਆਂ ਕੁੜੀਆਂ ਬਹੁਤ ਸੋਹਣੀਆਂ ਨੇ, ਬਹੁਤ ਸੋਹਣੇ ਟੈਲੈਂਟ 'ਤੇ ਜਾ ਸਕਦੇ।
ਮੈਡਮ ਜੀ, ਮੈਡਮ, ਕੀ ਨਾਮ ਹੈ, ਕੀ ਕਹਿਣਾ?
ਮੇਰਾ ਨਾਮ ਆਲੀਆ ਅਮਨ ਗੁਪਤਾ ਹੈ ਤੇ ਮੈਂ ਅ, ਤਰਸੇਮ ਕਲੋਨੀ ਮੇਰਾ ਗਰੁੱਪ ਹੈ ਤੇ ਉਹਦੇ ਥਰੂ ਮੈਂ ਸਾਰਿਆਂ ਨਾਲ ਮਿਲ ਕੇ, ਜਿਹਦੇ ਵਿੱਚ ਮੇਰੇ ਨਾਈਨ ਮੈਂਬਰ ਨੇ, ਤੇ ਮੈਂ ਉਹਨਾਂ ਨਾਲ ਮਿਲ ਕੇ ਮੈਂ ਪ੍ਰੋਗਰਾਮ ਕੀਤਾ ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ। ਇਸ ਪ੍ਰੋਗਰਾਮ ਦੇ ਵਿੱਚ guest of honour, chief guest ਪਹਿਲਾਂ ਜਿਵੇਂ ਐਨੀ ਸਿੱਕਾ ਜੀ ਆਏ ਨੇ, ਸਾਡੇ ਵਾਰਡ ਦੇ ਐਕਸ ਕੌਂਸਲਰ ਨੇ ਤੇ ਜਿਹੜੇ ਪ੍ਰੈਜ਼ੈਂਟ ਕੌਂਸਲਰ ਹੈ ਉਹਨਾਂ ਦੀ ਵਾਈਫ, ਉਸ ਤੋਂ ਬਾਅਦ ਮੰਜੂ ਸ਼ਰਮਾ ਜਿਹੜੇ ਬਿਊਟੀਸ਼ੀਅਨ ਨੇ ਤੇ ਮੈਨੇਜਰ ਨੇ ਇੱਕ ਸਲੂਨ ਦੇ। ਉਸ ਤੋਂ ਬਾਅਦ ਅ, ਰਾਸ਼ੀ ਅਗਰਵਾਲ ਜੀ ਆਏ ਆ, ਜਿਹੜੇ ਕਿ ਸਟੇਟ ਲੈਵਲ ਦੇ ਪ੍ਰੈਜ਼ੀਡੈਂਟ ਨੇ ਬੀਜੇਪੀ ਦੇ ਵਿੱਚ, ਤੇ ਉਹਨਾਂ ਨੇ ਸ- ਉਹ ਸਾਰੇ ਆਏ ਸੀ ਤੇ ਇੰਨਾ ਵਧੀਆ ਲੱਗਿਆ ਪ੍ਰੋਗਰਾਮ, ਸਾਰੇ ਬਹੁਤ ਇੰਜੋਏ ਕੀਤਾ ਸਾਰਿਆਂ ਨੇ। ਬਹੁਤ ਅੱਛਾ ਰਿਹਾ। ਸ- ਕਾਫੀ ਪਾਰਟੀਸਪੈਂਟਸ ਵੀ ਸੀਗੇ ਤੇ ਪਰਫਾਰਮੈਂਸ ਹੋਈਆਂ ਨੇ ਗਿਆਰਾਂ ਬਾਰਾਂ। ਉਸ ਤੋਂ ਬਾਅਦ ਰੈਂਪ ਵਾਕ ਹੋਈ ਹੈ। ਉਸ ਤੋਂ ਬਾਅਦ ਹੁਣ ਤੀਜ ਫਸਟ, ਸੈਕਿੰਡ, ਥਰਡ ਤੀਜ ਵੀ ਅਸੀਂ ਕੱਢਿਆ ਹੈ ਤੇ ਬਹੁਤ ਅੱਛਾ ਲੱਗ ਰਿਹਾ ਪ੍ਰੋਗਰਾਮ। ਗੁਰਟੋਜ਼ ਵਾਲੇ ਆਏ ਆ, ਉਹਨਾਂ ਨੇ ਸਪਾਂਸਰ ਕੀਤਾ। ਅਮਨ ਅਮਨਦੀਪ ਕੌਰ ਹੈ, ਉਹਨਾਂ ਨੇ ਡੈਕੋਰੇਸ਼ਨ ਸਪਾਂਸਰ ਕੀਤੀ ਹੈ। ਬਾਕੀ ਐਨੀ ਸਿੱਕਾ ਜੀ ਨੇ ਆਲ ਓਵਰ ਸਾਰਾ ਕੁਝ ਸਪਾਂਸਰ ਕੀਤਾ ਤੇ ਉਹ ਹਮੇਸ਼ਾ ਸਾਡੇ ਨਾਲ ਰਹਿੰਦੇ ਨੇ। ਬਹੁਤ ਅੱਛਾ ਲੱਗਿਆ। ਰਾਸ਼ੀ ਅਗਰਵਾਲ ਉਹ ਸਪੈਸ਼ਲ ਟਾਈਮ ਕੱਢ ਕੇ ਆਏ ਨੇ, ਮੈਨੂੰ ਬਹੁਤ ਅੱਛਾ ਲੱਗਿਆ ਤੇ ਬਹੁਤ ਮੈਂ ਉਹਨਾਂ ਨੂੰ ਧੰਨਵਾਦ ਕਰਾਂਗੀ ਕਿ ਉਹ ਮੇਰੇ ਕੋਲ ਆਏ ਇਸ ਪ੍ਰੋਗਰਾਮ ਦੇ ਵਿੱਚ। Thank
ਹਾਂਜੀ ਹਾਂ ਮੈਡਮ, ਕੀ ਕਹਿਣਾ ਚਾਹੋਗੇ, ਅੱਜ ਦੇ ਫੰਕਸ਼ਨ ਪਹੁੰਚੇ ਹੋ?
ਸਭ ਤੋਂ ਪਹਿਲੇ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ, ਤੁਸੀਂ ਸਾਨੂੰ ਟਾਈਮ ਟੂ ਟਾਈਮ ਆਪਣੇ ਬੱਚਿਆਂ ਨਾਲ ਮਿਲਾਉਂਦੇ ਹੋ। ਔਰ ਅੱਜ ਦਾ ਜੋ ਤੀਜ ਦਾ ਇਵੈਂਟ ਹੈ, ਆਲੀਆ ਜੀ ਵੱਲੋਂ ਕੀਤਾ ਗਿਆ ਔਰ ਸਾਡੇ ਵਾਰਡ ਨੰਬਰ ਛਿਆਸਠ ਦੀ ਲੇਡੀਜ਼ ਵੱਲੋਂ ਕੀਤਾ ਗਿਆ ਔਰ ਇੰਨਾ ਅੱਛਾ ਇਵੈਂਟ ਹੈ ਤੀਜ ਦਾ ਫੈਸਟੀਵਲ। ਇਸ ਟਾਈਮ ਲੇਡੀਜ਼ ਇੰਨੀਆਂ ਸੋਹਣੀਆਂ ਸੋਹਣੀਆਂ ਬਣ ਕੇ ਆ ਰਹੀਆਂ ਔਰ ਸਾਡੇ ਪੁਰਾਣਾ ਵਿਰਸਾ ਜੋ ਅਸੀਂ ਭੁੱਲੀ ਜਾ ਰਹੇ ਸੀ, ਉਹ ਅੱਜ ਉਹਨਾਂ ਨੇ ਯਾਦ ਦਿਲਾਇਆ। ਔਰ ਮੈਂ ਆਲੀਆ ਜੀ ਨੂੰ ਕਹਿੰਦੀ ਹਾਂ ਕਿ ਤੁਸੀਂ ਇਸੇ ਤਰ੍ਹਾਂ ਇਵੈਂਟ ਕਰਦੇ ਰਹੋ, ਅਸੀਂ ਤੁਹਾਡੇ ਨਾਲ ਹਮੇਸ਼ਾ ਸਾਥ ਦੇਵਾਂਗੇ ਔਰ ਸਭ ਨੂੰ ਤੀਜ ਦੀ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦੀ ਹਾਂ।
ਕਿੱਦਾਂ ਕਿ- ਕਿ- ਗਿੱਧੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਦੇਖੋ ਪੰਜਾਬੀ ਚ।
ਅੱਜ ਜੋ ਰੌਣਕਾਂ ਦੇਖਣ ਨੂੰ ਮਿਲੀਆਂ, ਮੈਂ ਕਹਿੰਦੀ ਹਾਂ ਇੱਦਾਂ ਹੀ ਖੁਸ਼ੀਆਂ ਹਮੇਸ਼ਾ ਸਭ ਦੇ ਚਿਹਰੇ ਤੇ ਬਣਿਆ ਰਹੇ ਔਰ ਸਾਡੇ ਵਾਰਡ 'ਚ ਵੀ ਇੱਦਾਂ ਹੀ ਖੁਸ਼ੀਆਂ ਆਉਂਦੀਆਂ।
Thank you.
ਤੇ ਗ੍ਰੈਂਡ ਸਿਲਵਰ ਸਪੂਨ ਦੇ ਵਿੱਚ ਤੀਜ ਦਾ ਤਿਉਹਾਰ ਮਨਾਉਣ ਆਏ ਸੀ। ਕਾਫੀ ਅੱਛੀ ਇੱਥੇ ਦੀ ਸਰਵਿਸ ਸੀਗੀ, ਅਸੀਂ ਵੀ ਬਹੁਤ ਇੰਜੋਏ ਕੀਤਾ। ਫੰਕਸ਼ਨ ਬਹੁਤ ਹੀ ਸੋਹਣਾ ਅਰੇਂਜ ਕੀਤਾ ਹੋਇਆ ਸੀਗਾ। Thank you. ਬਹੁਤ ਵਧੀਆ, ਬਹੁਤ ਵਧੀਆ ਸੀ।
ਸਾਨੂੰ ਅੱਜ ਸਾਰਿਆਂ ਨੂੰ ਇੱਥੇ ਬਹੁਤ ਜ਼ਿਆਦਾ ਮਜ਼ਾ ਆਇਆ। ਸਾਰੇ ਮੁਟਿਆਰਾਂ ਬਣ ਠਣ ਕੇ ਆਈਆਂ ਹੈ, ਪੂਰੇ ਮੇਕਅਪ ਕਰਕੇ ਆਏ, ਪੂਰੇ ਹਾਰ ਸ਼ਿੰਗਾਰ ਕਰਕੇ ਆਏ ਹਨ। ਅਸੀਂ ਬਹੁਤ ਇੰਜੋਏ ਕੀਤਾ ਤੀਆਂ ਦਾ ਤਿਉਹਾਰ।
ਕਿੱਦਾਂ ਰਿਹਾ ਗਿੱਧਾ, ਕਿੱਦਾਂ ਪੈ ਰਿਹਾ?
ਬਹੁਤ ਜ਼ਿਆਦਾ ਗਿੱਧਾ ਪੈ ਰਿਹਾ ਹੈ, ਬੋਲੀਆਂ ਪੈ ਰਹੀਆਂ ਹੈ। ਇਸੀ ਮੌਕੇ 'ਤੇ ਮੈਂ ਤੁਹਾਨੂੰ ਇੱਕ ਬੋਲੀ ਕਹਾਵਾਂਗੀ। ਸੋਹਣ ਮਹੀਨਾ ਦਿਨ ਗਿੱਧੇ ਦੇ, ਸੋਹਣ ਮਹੀਨਾ ਦਿਨ ਗਿੱਧੇ ਦੇ, ਸਭੇ ਸਹੇਲੀਆਂ ਆਈਆਂ। ਸੋਹਣ ਮਹੀਨਾ ਦਿਨ ਗਿੱਧੇ ਦੇ, ਸਭੇ ਸਹੇਲੀਆਂ ਆਈਆਂ। ਭਿੱਜ ਗਈ ਰੂਹ ਮਿੱਤਰਾ, ਸ਼ਾਮ ਕਟਾ ਲਿਆਈਆਂ। ਭਿੱਜ ਗਈ ਰੂਹ ਮਿੱਤਰਾ, ਸ਼ਾਮ ਕਟਾ ਲਿਆਈਆਂ।
ਹਾਂ ਮੈਡਮ, ਤੁਸੀਂ ਵੀ ਇੱਥੇ ਪਹੁੰਚੋ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ। ਤੀਜ ਦਾ ਫੰਕਸ਼ਨ ਹੈ, ਅਸੀਂ ਇੱਥੇ ਇੰਜੋਏ ਕਰ ਰਹੇ ਹਾਂ ਬਹੁਤ ਜ਼ਿਆਦਾ। ਹਰ ਇੱਕ ਲੇਡੀ ਸਭ ਕੁਝ ਭੁੱਲ ਕੇ ਆਪਣਾ ਸ਼ਿੰਗਾਰ ਕਰਕੇ ਆਈਆਂ ਨੇ। ਸਾਰੀਆਂ ਮੁਟਿਆਰਾਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ and thank you so much Alia ਦੀ, ਤੁਸੀਂ ਆਰਗੇਨਾਈਜ਼ ਕੀਤਾ, ਬਹੁਤ ਅੱਛਾ ਲੱਗਾ।
ਪਰ ਇਦਾਂ ਪ੍ਰੋਗਰਾਮ ਅੱਗੇ ਤੋਂ ਵੀ ਹੋਣੇ ਚਾਹੀਦੇ।
ਬਹੁਤ ਇੱਦਾਂ ਦੇ ਹੋਣੇ ਚਾਹੀਦੇ ਫੰਕਸ਼ਨ, ਅਸੀਂ ਜ਼ਰੂਰ ਜੁਆਇਨ ਕਰਾਂਗੇ, ਬਹੁਤ ਵਧੀਆ।
ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਿਯੰਕਾ ਗੁੰਬਰ ਹੈ।
ਹਾਂ ਹਾਂ
ਅ, ਮੈਂ ਅੱਜ ਗ੍ਰੈਂਡ ਸਿਲਵਰ ਸਪੂਨ 'ਚ ਆਈ ਹਾਂ। ਅੱਜ ਮੇਰਾ ਨਾਮ ਵੀ ਪ੍ਰਿਯੰਕਾ ਹੀ ਹੈ, ਇਹਨਾਂ ਦਾ ਵੀ ਨਾਮ ਪ੍ਰਿਯੰਕਾ ਹੀ ਹੈ ਅਤੇ ਅਸੀਂ ਆਪਣਾ ਵਰਕ ਦਾ ਸਪੋਂਸਰ ਕਰਨ ਆਏ ਹਾਂ।
ਹਾਂ
ਮੈਂ ਮੇਰਾ ਕੇਕ ਕ੍ਰੀਏਸ਼ਨ ਦਾ ਕੰਮ ਹੈ, ਟੈਡੀ ਬੀਅਰ ਹੈਂਪਰ ਦਾ, ਅਤੇ ਅਸੀਂ ਆਪਣੇ ਵੱਲੋਂ ਸਪੋਂਸਰ ਗਿਫਟ ਦੇਣ ਆਏ ਹਾਂ।
ਅੱਛਾ, ਕਿੱਦਾਂ ਲੱਗ ਰਿਹਾ ਅੱਜ ਪ੍ਰੋਗਰਾਮ ਤੇ ਪਹੁੰਚੇ ਹੋ?
ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਹਾਂਜੀ ਹਾਂਜੀ, ਫੰਕਸ਼ਨ ਹੋਣੇ ਚਾਹੀਦੇ ਆ ਔਰ ਸਾਡਾ ਤਾਂ ਦੂਜਾ ਤਾਂ ਹੋਰ ਅਸੀਂ ਬਹੁਤ ਚੀਜ਼ਾਂ ਜੁਆਇਨ ਕਰਨੀਆਂ।
ਔਰ ਇਦਾਂ ਹੀ ਫੰਕਸ਼ਨ ਹੋਣੇ ਚਾਹੀਦੇ ਆ। ਹਾਂ, ਔਰ ਕੀ ਕਹਿਣਾ ਚਾਹੋਗੇ ਲੇਡੀਜ਼ ਨੂੰ, ਇਦਾਂ ਦੇ ਪ੍ਰੋਗਰਾਮ 'ਤੇ ਆਉਣਾ ਚਾਹੀਦਾ?
ਹਾਂਜੀ ਹਾਂਜੀ, ਜ਼ਰੂਰ ਆਉਣਾ ਚਾਹੀਦਾ ਇੱਦਾਂ ਦੇ ਪ੍ਰੋਗਰਾਮ।
ਡਾਂਸ ਡੂੰਸ ਹੋ ਰਿਹਾ ਫਿਰ?
ਬਹੁਤ ਵਧੀਆ, ਬਹੁਤ ਡਾਂਸ ਹੋ ਰਿਹਾ ਤਾਂ ਹੋਰ ਹੋਣਾ ਹੈ।
ਅੱਛਾ, ਮੈਂ ਪੰਜਾਬਣ ਬਣ ਗਿਆ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ। ਅਸੀਂ ਕਦੇ ਬਣਦੇ ਨਹੀਂ, ਸਾਲ 'ਚ ਇੱਕ ਦੋ ਸਾਲ ਬਾਅਦ ਹੀ ਬਣੀਦਾ ਪੰਜਾਬਣ।
ਠੀਕ ਹੈ, thank you.
ਠੀਕ ਹੈ, ਮੈਂ ਠੀਕ ਹੈ।
ਹਾਂ ਹਾਂਜੀ ਮੈਡਮ, ਕਿਆ ਕੀ ਨਾਮ ਹੈ ਪੂਰਾ ਤੁਹਾਡਾ ਜੀ?
ਹੈਲੋ ਹੈਲੋ ਸਰ, ਸਤਿ ਸ਼੍ਰੀ ਅਕਾਲ।
ਹਾਂ।
ਅ, ਮੈਂ ਪ੍ਰਿਯੰਕਾ ਜਲੰਧਰ ਬਾਈਪਾਸ ਤੋਂ। ਅੱਜ ਨਾ ਗ੍ਰੈਂਡ ਸਪੂਨ ਦੇ ਵਿੱਚ, ਸਿਲਵਰ ਸਪੂਨ 'ਚ ਨਾ ਤੀਜ ਹੋ ਰਹੀ ਬਹੁਤ ਵਧੀਆ, ਜਿਹਦੇ ਰਿਗਾਰਡਿੰਗ ਮੈਂ ਆਪਣੇ ਸੈਲੂਨ ਵੱਲੋਂ, ਸਾਕਸ਼ੀ ਸਾਈਬਾ ਸਟਾਈਲ ਸੈਲੂਨ ਜਲੰਧਰ ਬਾਈਪਾਸ ਵੱਲੋਂ ਸਾਰੇ ਲਈ ਫ੍ਰੀ ਗਿਫਟ ਆਫਰ ਕੀਤਾ ਹੋਇਆ, ਜਿਹਦੇ 'ਚ ਮੇਰੇ ਸੈਲੂਨ ਵੱਲੋਂ ਕੋਈ ਨਾ ਕੋਈ ਸਰਵਿਸ ਸਾਰੀਆਂ ਅ, ਜਿਹੜੀਆਂ ਤੀਜ ਬਣੀਆਂ ਹੋਈਆਂ ਲੇਡੀਜ਼ ਨੇ, ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਏਗੀ।
ਹੂੰ ਹੂੰ
ਬਹੁਤ ਅੱਛਾ ਲੱਗ ਰਿਹਾ ਮੈਨੂੰ ਇੱਥੇ ਆ ਕੇ। ਤਾਂ ਇਹੀ ਮੈਂ ਚੋਇਸ ਕਰਦੀ ਹਾਂ ਕਿ ਜੇ ਜਿਨ੍ਹਾਂ ਨਾਲ ਜਿਨ੍ਹਾਂ ਦਾ ਕੰਟੈਕਟ ਮੇਰੇ ਨਾਲ ਹੋ ਜੇ, ਮੇਰੇ ਸੈਲੂਨ 'ਚ ਸਰਵਿਸ ਲੈਣ ਆਉਣ, ਜੋ ਉਹਨਾਂ ਨੂੰ ਫ੍ਰੀ ਮਿਲੀ ਹੈ, ਉਹ ਵੀ ਬਹੁਤ ਅੱਛਾ।
ਹਾਂ, ਛੱਡੋ ਮਾਈਕ, ਛੱਡ ਦੋ ਮਾਈਕ, ਛੱਡ ਦੋ। ਹਾਂ ਹਾਂਜੀ ਮੈਡਮ, ਕੀ ਨਾਮ ਹੈ ਤੇ ਕੀ ਕਹਿਣਾ?
ਮੇਰਾ ਨਾਮ ਪ੍ਰਿਆ ਪਾਠਕ ਆ। ਅੱਜ ਸਾਡੇ ਤੀਆਂ ਦਾ ਫੰਕਸ਼ਨ ਹੋ ਰਿਹਾ, ਜੋ ਕਿ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ ਔਰ ਇਸ ਨੂੰ ਅਸੀਂ ਇੰਨਾ ਫੁੱਲ ਇੰਜੋਏ ਕਰ ਰਹੇ ਹਾਂ। ਸਾਰੇ ਇੰਨੇ ਹੈਪੀ ਆ, ਬਹੁਤ ਵਧੀਆ ਇੰਜੋਏ ਹੋ ਰਿਹਾ ਹੈ ਸਾਡਾ ਅਤੇ ਅਸੀਂ thank ਕਰਦੇ ਹਾਂ ਕਿ ਸਾਨੂੰ ਇੰਨੇ ਵਧੀਆ ਪਾਰਟੀ ਅਰੇਂਜ ਕਰਨ ਲਈ ਔਰ ਅਸੀਂ ਇੰਨੇ ਵਧੀਆ ਮਿਸ ਮੁਟਿਆਰਾਂ ਬਣੀਆਂ, ਪੰਜਾਬਣਾਂ ਬਣੀਆਂ ਹੋਈਆਂ, ਜੋ ਸਾਨੂੰ ਬਹੁਤ ਐਕਸਾਈਟਮੈਂਟ ਹੋ ਰਿਹਾ ਹੈਗਾ ਕਿ ਅੰਦਰੋਂ, ਅਤੇ ਇਸ ਲਈ ਅਸੀਂ ਬਹੁਤ ਖੁਸ਼ ਹਾਂ। ਤੀਆਂ ਹਰ ਕਿਸੇ ਨੂੰ ਮਨਾਉਣੀਆਂ ਚਾਹੀਦੀਆਂ, ਤੀਆਂ ਦਾ ਫੰਕਸ਼ਨ ਬਹੁਤ ਵਧੀਆ ਹੁੰਦਾ। ਧੰਨਵਾਦ।
ਕਿੱਦਾਂ ਲੱਗ ਰਿਹਾ ਅੱਜ ਤੀਆਂ ਦੇ ਫੰਕਸ਼ਨ ਵਿੱਚ ਆ ਕੇ?
ਬਹੁਤ ਵਧੀਆ ਲੱਗ ਰਿਹਾ, ਬਹੁਤ ਇੰਜੋਏ ਹੋ ਰਿਹਾ, ਫੁੱਲੀ ਇੰਜੋਏ ਹੋ ਰਿਹਾ। ਕਦੇ ਬੰਦਾ ਸੋਚਦਾ ਨਹੀਂ ਹੈਗਾ ਕਿ ਇੱਦਾਂ ਇੰਜੋਏ ਵੀ ਹੋਊਗਾ, ਬਟ ਇੱਥੇ ਆ ਕੇ ਪਤਾ ਚੱਲਦਾ ਕਿ ਬਹੁਤ ਜ਼ਿਆਦਾ ਇੰਜੋਏ ਹੋ ਰਿਹਾ ਹੈਗਾ।
ਇੱਦਾਂ ਫੰਕਸ਼ਨ ਹੋਣੇ ਚਾਹੀਦੇ ਅੱਗੇ ਤੋਂ ਵੀ?
ਮੈਂ ਕਹਿੰਦੀ ਹਰ ਵਾਰ, ਹਰ ਸਾਲ ਹੋਣਾ ਚਾਹੀਦਾ ਫੰਕਸ਼ਨ, ਕਿਉਂਕਿ ਲੇਡੀਜ਼ ਨੂੰ ਮੌਕਾ ਕਦੇ ਕਦੇ ਮਿਲਦਾ, ਇਸ ਲਈ ਜ਼ਰੂਰ ਹੋਣਾ ਚਾਹੀਦਾ ਫੰਕਸ਼ਨ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਗੁਰਪ੍ਰੀਤ ਹੈ। ਅਮਨਦੀਪ ਵੱਲੋਂ ਇਹ ਫੰਕਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਐਨੀ ਮੈਮ ਵੀ ਆਏ ਹੋਏ ਨੇ, ਹੋਰ ਬਹੁਤ ਵੀ ਬਹੁਤ ਜ਼ਿਆਦਾ ਇੱਥੇ ਉਹ ਆਏ ਹੋਏ ਨੇ ਗੈਸਟ ਸਪੀਕਰ। ਪਰ ਅਸੀਂ ਬਹੁਤ ਇੰਜੋਏ ਕੀਤਾ। ਇੱਥੇ ਰੈਂਪ ਵਾਕ ਵੀ ਹੋ ਰਹੀ ਹੈ, ਡਾਂਸ ਵੀ ਹੋ ਰਿਹਾ, ਤੀਜ ਦਾ ਫੰਕਸ਼ਨ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ।
ਔਰ ਵਧੀਆ ਕਰਾਇਆ ਇਹਨਾਂ ਨੇ ਪ੍ਰੋਗਰਾਮ ਤੁਹਾਡਾ?
thank you so much. ਬਹੁਤ ਅੱਛਾ ਸਰ, ਬਹੁਤ ਵਧੀਆ।
ਔਰ ਇੱਦਾਂ ਹੀ ਫੰਕਸ਼ਨ ਹੋਣੇ ਚਾਹੀਦੇ ਤੁਹਾਡੇ ਹਿਸਾਬ ਨਾਲ?
ਹਾਂਜੀ ਹਾਂਜੀ ਸਰ, ਬਹੁਤ ਅਸੀਂ ਸਾਰੇ ਬਹੁਤ ਇੰਜੋਏ ਕਰ ਰਹੇ ਹਾਂ ਸਾਰੇ ਪਰਫੋਰਮੈਂਸਿਸ।
ਅੱਗੇ ਵੀ ਕਰਾਏ ਕਿ ਪਹਿਲੀ ਵਾਰ ਹੋਇਆ ਪ੍ਰੋਗਰਾਮ?
ਸਰ, ਮੈਂ ਫਸਟ ਟਾਈਮ ਆਈ ਹਾਂ।
ਕਿੱਦਾਂ ਲੱਗ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ ਸਰ।
ਪੰਜਾਬੀ ਕਲਚਰ ਨੂੰ ਸਮਝ ਆਪਣੇ ਆਪ ਨੂੰ ਪੰਜਾਬੀ ਬਣਾ ਕੇ ਆਏ ਹੋ, ਕਿੱਦਾਂ ਲੱਗ ਰਿਹਾ?
ਹਾਂਜੀ ਸਰ, ਬਹੁਤ ਅੱਛਾ ਪੰਜਾਬੀ ਕਲਚਰ ਹੈ ਔਰ ਅਸੀਂ ਅੱਜ ਬਹੁਤ ਅੱਛਾ ਫੀਲ ਕਰ ਰਹੇ ਹਾਂ ਇਸ ਪਹਿਰਾਵੇ ਦੇ ਵਿੱਚ।
ਔਰ ਕਿਆ ਡਾਂਸ ਡੂੰਸ ਹੋ ਰਿਹਾ ਫਿਰ?
ਹਾਂਜੀ ਸਰ, ਪੰਜਾਬੀ ਪਹਿਰਾਵੇ 'ਤੇ ਤੀਆਂ 'ਤੇ ਸਾਰੇ ਬੋਲੀਆਂ ਵਗੈਰਾ ਸਾਰਾ ਡਾਂਸ ਮਿਕਸ ਹੋ ਰਿਹਾ।
ਲੋਕਾਂ ਨੂੰ ਕੀ ਅਪੀਲ ਕਰੋਗੇ, ਇੱਦਾਂ ਦੇ ਪ੍ਰੋਗਰਾਮ ਭਾਗ ਲੈਣਾ ਚਾਹੀਦਾ?
ਹਾਂਜੀ ਸਰ, ਇਹੀ ਕਹਿਣਾ ਚਾਹਾਂਗੇ ਕਿ ਅਸੀਂ ਅੱਜ ਭਾਗ ਲਿੱਤਾ, ਸਾਨੂੰ ਬਹੁਤ ਅੱਛਾ ਲੱਗ ਰਿਹਾ। ਪੰਜਾਬੀ ਕਲਚਰ ਨੂੰ ਹੋਰ ਅੱਗੇ ਵਧਾਉਣ ਲਈ ਸਾਨੂੰ ਇਹਨਾਂ 'ਚ ਭਾਗ ਲੈਣਾ ਚਾਹੀਦਾ ਹੈ।
ਹਾਂਜੀ ਮੈਡਮ, ਕੀ ਨਾਮ?
ਮੇਰਾ ਨਾਮ ਗੁਰਮਨਪ੍ਰੀਤ ਕੌਰ।
ਕੀ ਕਹਿਣਾ ਚਾਹੋਗੇ?
ਇਹ ਤੀਜ ਦਾ ਪ੍ਰੋਗਰਾਮ ਅੱਜ ਅਸੀਂ ਇੰਜੋਏ ਕੀਤਾ। ਮੈਂ ਵੀ ਫਸਟ ਟਾਈਮ ਹੀ ਆਈ ਹਾਂ। ਇਹ ਅਮਨ ਜੀ ਵੱਲੋਂ, ਉਹ ਮੇਰੀ ਫਰੈਂਡ ਹੈ। ਕਾਫੀ ਅੱਛਾ ਲੱਗਿਆ ਅੱਜ ਇੰਜੋਏ ਕਰਕੇ। ਬਟ ਕਾਫੀ ਪੰਜਾਬੀ ਕਲਚਰ ਵੈਸੇ ਕਾਫੀ ਪਿਛੜਦਾ ਜਾ ਰਿਹਾ, ਬਟ ਜੇ ਇੱਦਾਂ ਹੀ ਆਪਾਂ ਜੁੜੇ ਰਵਾਂਗੇ ਸਾਰੇ ਤਾਂ ਕਾਫੀ ਅੱਛਾ ਲੱਗਦਾ ਅਤੇ ਸਾਰਿਆਂ ਨੂੰ ਪਤਾ ਲੱਗੇਗਾ ਸਾਡਾ ਐਕਚੁਅਲ ਪੰਜਾਬੀ ਕਲਚਰ ਹੈ ਕੀ। ਅੱਜ ਕੱਲ੍ਹ ਦੀ ਜਨਰੇਸ਼ਨ ਉਹ ਚੀਜ਼ ਭੁੱਲਦੀ ਜਾ ਰਹੀ ਹੈ।
ਮੈਡਮ ਨੇ ਜਿਹੜਾ ਕੰਮ ਕੀਤਾ, ਵਧੀਆ ਕਰ ਰਹੀ ਹੈ?
ਹਾਂਜੀ ਮੈਮ, ਬਹੁਤ ਵਧੀਆ ਕਰ ਰਹੇ ਆ। ਜੋ ਵੀ ਕਰ ਰਹੇ ਆ, ਬਹੁਤ ਅੱਛਾ ਕਰ ਰਹੇ, ਬਟ ਮੈਨੂੰ ਬਹੁਤ ਅੱਛਾ ਲੱਗਿਆ ਅੱਜ ਇੱਥੇ ਆ ਕੇ। ਮੈਂ ਫਸਟ ਟਾਈਮ ਆਈ ਹਾਂ।